ਕੀ ਦੇਖਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਲੜਕੀਆਂ ਵੀ ਕਿਸੇ ਚੀਜ਼ ਤੋਂ ਪਿਛੜੀਆਂ ਨਹੀਂ, ਪਰ ਇਕੱਲੇ ਤੁਹਾਡਾ ਹੀ ਹੋਣ ਦਾ ਕਾਰਨ ਕੀ?
ਮੈਨੂੰ ਲੱਗਦਾ ਕਿ ਹੁਣ ਜਿਹੜੀਆਂ ਮੋਸਟਲੀ ਕੁੜੀਆਂ ਹੈ ਤਾਂ ਉਹਨਾਂ ਨੂੰ ਆਏਂ ਹੁੰਦਾ ਕਿ ਅਸੀਂ ਬਾਹਰ ਚਲੇ ਜਾਈਏ ਕਿ ਉੱਥੇ ਜ਼ਿਆਦਾ ਸਹੂਲਤਾਂ ਹੈ, ਬਟ ਮੈਨੂੰ ਲੱਗਦਾ ਕਿ ਅਗਰ ਆਪਾਂ ਸਪੋਰਟਸ ਕਰਾਂਗੇ, ਆਪਾਂ ਨੂੰ ਬਾਹਰ ਨਾਲੋਂ ਜ਼ਿਆਦਾ ਇੱਥੇ ਸਹੂਲਤਾਂ ਹੈ। ਤੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਇਹ ਚੀਜ਼ ਫਿਰ ਹਜੇ ਵੀ ਆਉਂਦੀ ਹੈ ਕਿ ਕੁੜੀ ਨੂੰ ਕੀ ਕਰਨਾ ਹੈ, ਵਿਆਹ ਦੇਣਾ ਹੈ, ਬਟ I think ਉਹ ਚੀਜ਼ਾਂ ਕਾਫੀ ਚੇਂਜ ਹੋ ਚੁੱਕੀਆਂ ਹੈ।
ਭਵਿੱਖ ਦੇ ਵਿੱਚ ਜਿਹੜੇ ਟਾਰਗੇਟ ਤੁਹਾਡੇ ਸਾਹਮਣੇ ਨੇ, ਉਹਨੂੰ ਅਚੀਵ ਕਰਨ ਵਾਸਤੇ ਫਿਰ ਰੈਡੀ ਹੋ ਤੁਸੀਂ, ਪੂਰੇ ਪ੍ਰਪੇਅਰ ਹੋ?
I think shooting ਨੇ ਮੈਨੂੰ ਇੰਨੀ ਅੱਗੇ ਤੱਕ ਲੈ ਕੇ ਆਈ ਹੈ ਤੇ ਇਹਨੂੰ ਹੋਰ ਚੰਗੀ ਤਰ੍ਹਾਂ ਆਪਾਂ ਕਰਾਂਗੇ। ਮੇਰੀ ਹੁਣੇ ਸਿਸਟਰ ਨੇ ਸ਼ੁਰੂ ਕੀਤੀ ਹੈ, ਤਾਂ ਮੈਂ ਉਹਨੂੰ ਇਹੀ ਗੱਲ ਕਹੀ ਹੈ ਕਿ ਦੇਖੋ, ਅਗਰ ਤੁਸੀਂ ਆਪਦੇ ਮਨ ਨਾਲ ਕਰੋਗੇ ਤਾਂ ਤੁਹਾਡਾ ਤੁਸੀਂ ਬਹੁਤ ਦੁਨੀਆ ਘੁੰਮੋਗੇ। ਤਾਂ ਮੈਨੂੰ ਸ਼ੂਟਿੰਗ ਸਭ ਤੋਂ ਜ਼ਿਆਦਾ ਮਜ਼ਾ ਆਉਂਦਾ ਹੈ ਕਿ ਜਦੋਂ ਤੁਸੀਂ ਮੈਡਲ ਜਿੱਤਦੇ ਹੋ ਤਾਂ ਉਹ ਜਿਹੜੀ ਫੀਲਿੰਗ ਆਪਦੇ ਤੋਂ ਜ਼ਿਆਦਾ ਬਾਕੀ ਲੋਕਾਂ ਦੀ ਖੁਸ਼ੀ ਹੁੰਦੀ ਹੈ, ਤਾਂ ਮੇਰੇ ਲਈ ਉਹ ਇੱਕ ਲਗਾਵ ਹੈ।
ਪੰਜਾਬ ਦੇ ਲੋਕ ਖੇਡਾਂ ਕਰਕੇ ਪ੍ਰਚਲਿਤ ਨੇ। ਖੇਡਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਵੱਡੀ ਪਿਛਲੇ ਦਿਨਾਂ ਦੇ ਵਿੱਚ ਭੂਮਿਕਾ ਨਿਭਾਈ ਹੈ। ਹਾਕੀ ਦਾ ਜ਼ਿਕਰ ਹੋਵੇ ਜਾਂ ਤਮਾਮ ਸਾਰੀਆਂ ਹੋਰ ਖੇਡਾਂ ਦਾ ਜ਼ਿਕਰ ਹੋਵੇ, ਤੇ ਇਹਨਾਂ ਦੇ ਵਿੱਚ ਜਿੱਥੇ ਨੌਜਵਾਨਾਂ ਦੀ ਖਾਸ ਭੂਮਿਕਾ ਰਹੀ ਹੈ, ਤਾਂ ਉੱਥੇ ਲੜਕੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ। ਅਜਿਹੇ ਦੇ ਵਿੱਚ ਸਿਫਤ ਕੌਰ ਸਾਡੇ ਨਾਲ ਨੇ ਵੀ ਪੈਰਿਸ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰਕੇ ਆਏ ਨੇ। ਗੱਲਬਾਤ ਕਰਦੇ ਹਾਂ, ਕੀ ਐਕਸਪੀਰੀਅੰਸ ਰਿਹਾ ਸਭ ਤੋਂ ਪਹਿਲਾਂ ਤੁਹਾਡਾ?
ਕਾਫੀ ਵਧੀਆ ਐਕਸਪੀਰੀਅੰਸ ਸੀ, ਬਟ ਹਾਂ, ਮੈਡਲ ਨਹੀਂ ਆਇਆ, ਬਟ I think experience ਬਹੁਤ ਮੈਟਰ ਕਰਦਾ ਅਗਲੇ ਕੰਪੀਟੀਸ਼ਨਸ ਲਈ, ਤਾਂ ਹੋਪਫੁਲੀ ਅਗਲਾ ਕੰਪੀਟੀਸ਼ਨ ਹੋਰ ਵਧੀਆ ਹੋਊਗਾ।
ਜਿਹੜੇ ਮਿੱਥੇ ਟੀਚੇ ਤੋਂ ਤੁਸੀਂ ਖੁੰਝ ਗਏ ਹੋ, ਪੁੱਜ ਨਹੀਂ ਸਕੇ, ਉਹਦੇ ਕਾਰਨ ਕੀ ਲੱਗਦੇ ਤੁਹਾਨੂੰ? ਕਿਉਂ ਤੁਸੀਂ ਨਿਸ਼ਾਨੇ ਨੂੰ ਜਿਹੜਾ ਉਸ ਜਗ੍ਹਾ ਤੇ ਪਹੁੰਚ ਨਹੀਂ ਸਕੇ?
ਸਰ, ਮੈਨੂੰ ਲੱਗਦਾ ਦਿਨ ਨਹੀਂ ਸੀ ਸ਼ਾਇਦ ਉਹ ਮੇਰਾ, ਕਿਉਂਕਿ ਅਗਰ ਟੂਰਨਾਮੈਂਟ ਦੇਖਿਆ ਜਾਵੇ ਤਾਂ ਕਾਫੀ ਮੈਂ ਤਾਂ ਆਪਦਾ ਬੈਸਟ ਕੀਤਾ ਤਾਂ ਜਿੰਨਾ ਮੈਂ ਕਰ ਸਕਦੀ ਸੀ ਉਸ ਦਿਨ, ਬਟ ਮੈਨੂੰ ਲੱਗਦਾ ਕਿ ਦਿਨ ਨਹੀਂ ਸੀ, ਕਿਉਂਕਿ ਐਂ ਤਾਂ ਹੈ ਨਹੀਂ ਸੀ ਕਿ ਕੁਛ ਟੈਕਨੀਕਲੀ ਫਾਲਟ ਸੀ ਜਾਂ ਕੁਛ ਹੋਰ ਚੀਜ਼ਾਂ ਕਰਕੇ, ਤਾਂ ਮੈਂ ਕਿਸੇ ਨੂੰ ਕੁਛ ਬਲੇਮ ਨਹੀਂ ਕਰ ਸਕਦੀ ਆਪਦੇ ਤੋਂ ਇਲਾਵਾ।
ਕਿੰਨੇ ਸਮੇਂ ਤੋਂ ਤਿਆਰੀ ਕਰ ਰਹੇ ਹੋ ਤੁਸੀਂ ਇਸ ਚੀਜ਼?
ਮੈਨੂੰ ਹੋ ਗਏ ਪੰਜ ਸਾਲ ਸ਼ੂਟਿੰਗ ਕਰਦੇ ਨੂੰ, ਤਾਂ I think ਕਿ ਦੋ ਹਜ਼ਾਰ ਬਾਈ ਤੋਂ ਮੈਂ ਇੰਡੀਅਨ ਟੀਮ 'ਚ ਆਈ ਹਾਂ ਤੇ ਕਾਫੀ ਜਲਦੀ ਗਰੋ ਕੀਤਾ ਹੈ, ਬਟ ਕਾਫੀ ਚੰਗੀ ਤਰੀਕੇ ਨਾਲ ਹਰ ਇੱਕ ਬਰੀਕੀ ਨੂੰ ਸਮਝਿਆ ਗਿਆ ਸ਼ੂਟਿੰਗ ਦੇ ਵਿੱਚ।
ਖਾਸ ਕਰ ਜਦੋਂ ਕਿਸੇ ਵੀ ਚੀਜ਼ ਦੇ ਇੰਟਰਸਟ ਨੂੰ ਦੇਖਣਾ ਹੋਵੇ ਤੇ ਲਗਾਓ ਦੀ ਗੱਲ ਹੋਵੇ, ਤਾਂ ਅਸਲ ਦੇ ਵਿੱਚ ਤੁਹਾਡਾ ਲਗਾਓ ਕਿਵੇਂ ਪੈਦਾ ਹੁੰਦਾ? ਤੁਸੀਂ ਸ਼ੂਟਿੰਗ ਦੇ ਵੱਲੇ ਵਧਦੇ ਹੋ ਤੇ ਇਸ ਚੀਜ਼ ਦੇ ਵੱਲੇ ਲਗਾਅ ਕਿਸ ਤਰ੍ਹਾਂ ਬਣਦਾ ਤੁਹਾਡਾ?
ਮੈਨੂੰ ਲੱਗਦਾ ਕਿ ਜਦੋਂ ਤੁਸੀਂ ਉਹ ਚੀਜ਼ ਨੂੰ ਕਰਨ ਲੱਗਦੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਰਿਜ਼ਲਟ ਮਿਲਦਾ ਹੈ। ਤਾਂ ਮੈਨੂੰ ਸ਼ੂਟਿੰਗ ਸਭ ਤੋਂ ਜ਼ਿਆਦਾ ਮਜ਼ਾ ਆਉਂਦਾ ਹੈ ਕਿ ਜਦੋਂ ਤੁਸੀਂ ਮੈਡਲ ਜਿੱਤਦੇ ਹੋ ਤਾਂ ਉਹ ਜਿਹੜੀ ਫੀਲਿੰਗ ਆਪਦੇ ਤੋਂ ਜ਼ਿਆਦਾ ਬਾਕੀ ਲੋਕਾਂ ਦੀ ਖੁਸ਼ੀ ਹੁੰਦੀ ਹੈ, ਤਾਂ ਮੇਰੇ ਲਈ ਉਹ ਇੱਕ ਲਗਾਵ ਹੈ ਕਿ ਮੈਨੂੰ ਤਾਂ ਸ਼ੂਟਿੰਗ ਕਰਨੀ ਹੈ ਕਿ ਮੇਰੇ ਮੇਰੇ ਕਰਕੇ ਬਾਕੀਆਂ ਨੂੰ ਖੁਸ਼ੀ ਮਿਲਦੀ ਹੈ ਕਿ ਹਾਂ, ਆਪਾਂ ਇੱਕ ਮੈਡਲ ਜਿੱਤਿਆ ਹੈ, ਪੰਜਾਬ ਨੇ ਇੱਕ ਮੈਡਲ ਜਿੱਤਿਆ, ਇੰਡੀਆ ਨੇ ਇੱਕ ਮੈਡਲ ਜਿੱਤਿਆ, ਤਾਂ ਉਹ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ।
ਪੰਜਾਬ ਦੇ ਲੋਕ ਖੇਡਾਂ ਕਰਕੇ ਮੰਨੇ ਜਾਂਦੇ ਨੇ ਤੇ ਲੜਕੀਆਂ ਦੀ ਵੀ ਖਾਸ ਕਰ ਮੌਜੂਦਾ ਸਮੇਂ ਦੇ ਵਿੱਚ ਬਹੁਤ ਵੱਡੀ ਭੂਮਿਕਾ ਦੇਖੀ ਜਾ ਸਕਦੀ ਹੈ। ਤੇ ਆਖਰ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਨੇ, ਨੌਜਵਾਨਾਂ ਦੇ ਵਿੱਚ ਇਕੱਲੇ ਲੜਕੀਆਂ ਦੇ ਵਿੱਚੋਂ ਤੁਸੀਂ ਹੋ, ਤੇ ਕੀ ਦੇਖਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਲੜਕੀਆਂ ਵੀ ਕਿਸੇ ਚੀਜ਼ ਤੋਂ ਪਿਛੜੀਆਂ ਨਹੀਂ, ਪਰ ਇਕੱਲੇ ਤੁਹਾਡਾ ਹੀ ਹੋਣ ਦਾ ਕਾਰਨ ਕੀ?
ਮੈਨੂੰ ਲੱਗਦਾ ਕਿ ਹੁਣ ਜਿਹੜੀਆਂ ਮੋਸਟਲੀ ਕੁੜੀਆਂ ਤਾਂ ਉਹਨਾਂ ਨੂੰ ਆਏਂ ਹੁੰਦਾ ਕਿ ਅਸੀਂ ਬਾਹਰ ਚਲੇ ਜਾਈਏ ਕਿ ਉੱਥੇ ਜ਼ਿਆਦਾ ਸਹੂਲਤਾਂ ਹੈ, ਬਟ ਮੈਨੂੰ ਲੱਗਦਾ ਕਿ ਅਗਰ ਆਪਾਂ ਸਪੋਰਟਸ ਕਰਾਂਗੇ, ਆਪਾਂ ਨੂੰ ਬਾਹਰ ਨਾਲੋਂ ਜ਼ਿਆਦਾ ਇੱਥੇ ਸਹੂਲਤਾਂ ਹੈ, ਕਿ ਸਪੈਸ਼ਲੀ ਲੜਕੀਆਂ ਲਈ, ਕਿ ਅਗਰ ਉਹ ਸਪੋਰਟਸ ਕਰਨਗੇ, ਉਹ ਨਵੇਂ ਨਵੇਂ ਜਗ੍ਹਾ 'ਤੇ ਘੁੰਮਣਗੇ, ਉਹਨਾਂ ਨੂੰ ਜ਼ਿਆਦਾ ਐਕਸਪੀਰੀਅੰਸ ਹੋਊਗਾ ਲਾਈਫ ਦਾ, ਰੈਦਰ then ਕਿ ਤੁਸੀਂ ਸਿਰਫ ਬਾਹਰਲੀਆਂ ਕੰਟਰੀਜ਼ ਜਾ ਕੇ ਸੈਟਲ ਹੋਣ ਵਾਸਤੇ ਉਹ ਚੀਜ਼ਾਂ ਕਰ ਰਹੇ ਹੋ। ਪਰ ਕੁੜੀਆਂ ਨੂੰ ਵੀ ਸਪੋਰਟਸ ਉਨੀ ਕਰਨੀ ਚਾਹੀਦੀ ਹੈ। ਮੈਂ ਤਾਂ ਹੁਣ ਇਹੀ ਸੋਚ ਰਹੀ ਸੀ ਕਿ ਅਸੀਂ ਸਿਰਫ ਦੋ ਹੀ ਹਾਂ ਜੋ ਪੰਜਾਬ ਨੂੰ ਉੱਥੇ ਬੈਠੇ ਸੀ ਹੁਣੇ ਸਪੋਰਟਸ ਵਾਲਿਆਂ ਚੋਂ, ਕਿ ਬਾਕੀ ਸਾਰੇ ਮੁੰਡੇ ਹੀ ਹੈ। ਅਤੇ ਅਗਰ ਅਸੀਂ ਦੋ ਕਰ ਸਕਦੇ ਹਾਂ ਤਾਂ ਓਬਵੀਅਸਲੀ ਬਾਕੀ ਸਾਰੇ ਵੀ ਕੁੜੀਆਂ ਕਰ ਸਕਦੀਆਂ, ਕਿ ਹੁਣ ਤਾਂ ਬਹੁਤ ਆਪਾਂ ਨੂੰ ਸਪੋਰਟ ਹੈ। ਅਤੇ ਪਰ ਉਹਦੇ ਨਾਲ ਇਹ ਵੀ ਜ਼ਰੂਰੀ ਹੈ ਕਿ ਘਰ ਦੇ ਸਪੋਰਟ ਕਰਨ, because ਕਿਤੇ ਨਾ ਕਿਤੇ ਕਿਤੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਇਹ ਚੀਜ਼ ਹਜੇ ਵੀ ਆਉਂਦੀ ਹੈ ਕਿ ਕੁੜੀ ਨੂੰ ਕੀ ਕਰਨਾ ਹੈ, ਵਿਆਹ ਦੇਣਾ ਹੈ। ਬਟ I think ਉਹ ਚੀਜ਼ਾਂ ਕਾਫੀ ਚੇਂਜ ਹੋ ਚੁੱਕੀਆਂ, ਬਾਕੀ ਥਾਵਾਂ 'ਤੇ ਚੇਂਜ ਹੋ ਚੁੱਕੀਆਂ, ਅਤੇ ਉਹ ਆਪਣੇ ਹੁਣ ਇੱਧਰ ਵੀ ਚੇਂਜ ਹੋ ਜਾਣੀਆਂ ਚਾਹੀਦੀਆਂ।
ਤੁਹਾਡਾ ਇੱਕ ਐਕਸਪੀਰੀਅੰਸ ਬਣਿਆ ਪੈਰਿਸ ਓਲੰਪਿਕ ਖੇਡਣ ਤੋਂ ਬਾਅਦ ਕਿ ਆਖਰ ਜਿਹੜੇ ਕਾਮ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਉੱਠਣ ਵਾਲੇ ਪੰਜਾਬ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੇ ਸਾਹਮਣੇ ਚੁਣੌਤੀਆਂ ਕੀ ਜਾਪਦੀਆਂ ਤੁਹਾਨੂੰ?
ਸਰ, ਜਿਹੜੀਆਂ ਇਹ ਚੁਣੌਤੀਆਂ, ਮੈਨੂੰ ਲੱਗਦਾ ਕਿ ਆਪਣੇ ਪੇਰੈਂਟਸ ਦੀ ਅਗਰ ਸਪੋਰਟ ਹੋਊਗੀ ਨਾ, ਜਾਂ ਤੁਸੀਂ ਕਹੋ ਕਿ ਬੱਚੇ ਨੂੰ ਖੁਦ ਨੂੰ ਕਰਨਾ ਹੋਊਗਾ, ਤਾਂ ਕੋਈ ਚੁਣੌਤੀ ਨਹੀਂ ਹੋਊਗੀ। ਤਾਂ ਫਿਰ ਉਹਨੂੰ ਐਂ ਲੱਗੂਗਾ ਠੀਕ ਹੈ, ਜਿਵੇਂ ਕੋਈ ਕਹਿ ਰਿਹਾ ਉਹਨੂੰ ਕਹਿ ਲੈਣ ਦਿਓ, ਮੇਰੀ ਮਰਜ਼ੀ ਜੋ ਮੈਂ ਕਰਨਾ ਹੈ। ਬਟ ਅਗਰ ਆਪਾਂ ਬਾਕੀਆਂ ਦੀ ਸੁਣਾਂਗੇ ਤਾਂ ਫਿਰ ਆਪਾਂ ਨੂੰ ਉੱਥੇ ਕਿਤੇ ਨਾ ਕਿਤੇ ਜਾ ਕੇ ਡਾਊਟ ਆਉਂਦਾ ਕਿ ਆਪਾਂ ਆਪਦੇ ਡ੍ਰੀਮ ਤੋਂ ਹੀ ਪਿੱਛੇ ਹੋ ਜਾਂਦੇ ਹਾਂ ਕਿ ਯਾਰ ਮੈਂ ਕਰਾਂ ਕਿ ਨਾ ਕਰਾਂ। ਤਾਂ ਮੈਨੂੰ ਲੱਗਦਾ ਉਹ ਪਹਿਲਾਂ ਆਪਦੇ ਆਪ 'ਤੇ ਵਿਸ਼ਵਾਸ ਅਤੇ ਆਪਦੇ ਮਾਈਂਡ ਨੂੰ ਕਿੰਨਾ ਕਲੀਅਰ ਕਿ ਤੁਸੀਂ ਕਰਨਾ ਕਿ ਨਹੀਂ ਕਰਨਾ, ਉਹ ਬਹੁਤ ਜ਼ਰੂਰੀ ਹੈ। ਤੁਸੀਂ ਕਿੰਨਾ ਆਪਦੇ ਮਾਈਂਡ ਨੂੰ ਆਪਦੇ ਕੰਟਰੋਲ 'ਚ ਰੱਖਦੇ ਹੋ।
ਖੇਡ ਨੂੰ ਲੈ ਕੇ ਪੰਜਾਬ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ, ਪੰਦਰਾਂ ਲੱਖ ਦੀ ਇਨਾਮ ਰਾਸ਼ੀ ਤੁਹਾਨੂੰ ਵੀ ਦਿੱਤੀ ਗਈ ਹੈ, ਬਹੁਤ ਸਾਰੇ ਖਿਡਾਰੀਆਂ ਨੂੰ ਇਸ ਤੋਂ ਵੱਧ ਦੀ ਅਮਾਉਂਟ ਵੀ ਦਿੱਤੀ ਗਈ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਹਦੇ ਨਾਲ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਤੇ ਕਿੰਨੀ ਕੁ ਲੋੜ ਹੋਰ ਜਾਪਦੀ ਆ?
ਦੇਖੋ, ਕੈਸ਼ ਅਵਾਰਡ ਦੇ ਰਿਲੇਟਡ ਤਾਂ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ। ਸਾਨੂੰ ਏਸ਼ੀਅਨ ਗੇਮਸ ਦੇ ਵੀ ਦਿੱਤੇ ਸੀ, ਸਾਨੂੰ ਓਲੰਪਿਕਸ ਪ੍ਰੈਪਰੇਸ਼ਨ ਵਾਸਤੇ ਵੀ ਦਿੱਤੇ ਹੈ, ਤਾਂ ਇਹ ਚੀਜ਼ ਤਾਂ ਬਹੁਤ ਵਧੀਆ ਉਹਨਾਂ ਦੀ। ਬਟ ਇਹਦੇ ਨਾਲ ਨਾਲ ਹੁਣ ਆਇਆ ਕਿ ਜਿਹੜਾ ਕੈਸ਼ ਅਵਾਰਡ ਹੈ ਤੁਹਾਡਾ ਲਾਈਫ ਟਾਈਮ ਨਹੀਂ ਹੁੰਦਾ। ਤੁਸੀਂ ਮੈਂ ਇਸ ਕੈਸ਼ ਅਵਾਰਡ ਨਾਲ ਆਪਦੇ ਇਕਵਿਪਮੈਂਟਸ ਚੇਂਜ ਕਰ ਸਕਦੀ ਹਾਂ, ਮੈਂ ਉਹਨੂੰ ਵਧੀਆ ਹੋਰ ਅੱਛੇ ਮਾਡਲ 'ਤੇ ਲੈ ਕੇ ਜਾ ਸਕਦੀ ਹਾਂ। But I think life time ਹੋਊਗਾ ਤਾਂ ਉਹ ਜੋਬ ਪ੍ਰੈਫਰੇਬਲੀ ਹੋਊਗੀ, ਜੋ ਮੈਨੂੰ ਲੱਗਦਾ ਕਿ ਹੁਣ ਹਾਕੀ ਵਾਲਿਆਂ ਨੂੰ ਮਿਲੀ ਹੋਈ ਹੈ। ਤਾਂ I think ਉਹਨਾਂ ਵਾਸਤੇ ਇਹ ਚੀਜ਼ ਆਏਂ ਸੀ ਕਿ ਹਾਂ, ਅਸੀਂ ਮਜ਼ੇ ਨਾਲ ਖੇਲਣਾ, ਅਸੀਂ ਆਪਦਾ ਬੈਸਟ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਕਿ ਪਿੱਛੋਂ ਉਹਨਾਂ ਕੋਲ ਜੋਬ ਹੈ। ਤਾਂ ਉਹੀ ਅਗਰ ਅਸੀਂ ਆਪਦੀ ਗੱਲ ਕਰੀਏ ਤਾਂ ਸਾਨੂੰ ਹਜੇ ਉਹ ਚੀਜ਼ ਸੋਚਣੀ ਪੈ ਰਹੀ ਹੈ ਕਿ ਅਸੀਂ ਜਿੰਨੇ ਵੀ ਬਾਕੀ ਐਥਲੀਟਸ ਹੈ ਕਿ ਸਾਨੂੰ ਹਜੇ ਜੋਬ ਦਾ ਸੋਚਣਾ ਹੈ। ਪਰ ਮੈਨੂੰ ਲੱਗਦਾ ਕਿ ਸਰਕਾਰ ਜਲਦੀ ਤੋਂ ਜਲਦੀ ਸਾਨੂੰ ਡੀ ਐਸ ਪੀ ਜਾਂ ਪੀ ਸੀ ਐਸ ਵੱਲੋਂ, ਕਿ ਜਿਵੇਂ ਹਾਕੀ ਨੂੰ ਕੀਤਾ ਗਿਆ, ਕਿ ਸਾਨੂੰ ਵੀ ਕੁਛ ਨਾ ਕੁਛ ਨਵੇਂ ਕਰੂਗੀ, ਕਿਉਂਕਿ ਅਸੀਂ ਵੀ ਕਾਫੀ ਕਰ ਰਹੇ ਹਾਂ।
ਭਵਿੱਖ ਦੇ ਵਿੱਚ ਜਿਹੜੇ ਟਾਰਗੇਟ ਤੁਹਾਡੇ ਸਾਹਮਣੇ ਨੇ, ਉਹਨੂੰ ਅਚੀਵ ਕਰਨ ਵਾਸਤੇ ਫਿਰ ਰੈਡੀ ਹੋ ਤੁਸੀਂ, ਪੂਰੇ ਪ੍ਰਪੇਅਰ ਹੋ?
ਹਾਂਜੀ, ਜ਼ਰੂਰ, ਇਹੀ ਹੈ ਹੁਣ ਤਾਂ। I think shooting ਨੇ ਮੈਨੂੰ ਇੰਨੀ ਅੱਗੇ ਤੱਕ ਲੈ ਕੇ ਆਈ ਹੈ ਤੇ ਇਹਨੂੰ ਹੋਰ ਚੰਗੀ ਤਰ੍ਹਾਂ ਆਪਾਂ ਕਰਾਂਗੇ।
ਤੁਹਾਡੇ ਗੇਮਸ ਦੇ ਵਿੱਚ ਜਾਣ ਤੋਂ ਬਾਅਦ ਤੁਹਾਡੇ ਪਿੰਡ ਵਾਲੇ ਜਾਂ ਇਲਾਕੇ ਵਾਲੇ ਜਾਂ ਰਿਸ਼ਤੇਦਾਰਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਬੱਚੇ ਹੈਗੇ ਨੇ ਕਿ ਜਿਹੜੇ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਚਾਹੁੰਦੇ ਨੇ ਕਿ ਅਸੀਂ ਵੀ ਗੇਮਸ ਦੇ ਵੱਲ ਇੰਟਰਸਟ ਬਣਾ ਕੇ ਪਾਰਟੀਸਪੇਟ ਕਰੀਏ?
ਮੇਰੀ ਹੁਣੇ ਸਿਸਟਰ ਨੇ ਸ਼ੁਰੂ ਕੀਤੀ ਹੈ, ਤਾਂ ਮੈਂ ਉਹਨੂੰ ਇਹੀ ਗੱਲ ਕਹੀ ਹੈ ਕਿ ਦੇਖੋ, ਅਗਰ ਤੁਸੀਂ ਆਪਦੇ ਮਨ ਨਾਲ ਕਰੋਗੇ ਤਾਂ ਤੁਹਾਡਾ ਤੁਸੀਂ ਬਹੁਤ ਦੁਨੀਆ ਘੁੰਮੋਗੇ। ਬਸ ਆਹੀ ਹੈ ਕਿ ਉਹਨੇ ਮੈਨੂੰ ਇਹ ਕੁਐਸਚਨ ਪੁੱਛਿਆ ਕਿ ਤੁਸੀਂ ਆਪਦੀ ਮੈਡੀਕਲ ਛੱਡੀ, ਬਟ ਮੈਨੂੰ ਇਹੀ ਹੈ ਕਿ ਹਾਂ, ਅਗਰ ਸਰਕਾਰ ਕੁਛ ਕਰੂਗੀ ਤਾਂ ਮੈਨੂੰ ਕਹਿ ਸਕਦੀ ਹਾਂ ਕਿ ਉਹਦਾ ਨਾਮ ਸ਼ਾਹੀਨ ਹੈ, ਕਿ ਸ਼ਾਹੀਨ ਸੀ, ਮੇਰੇ ਕੋਲ ਹੁਣ ਜੋਬ ਹੈ, ਸਪੋਰਟਸ ਦੇ ਬੇਸਿਸ 'ਤੇ ਹੀ ਮਿਲੀ ਹੈ, ਤਾਂ I think ਇਹਦੇ 'ਚੋਂ ਵੀ ਪ੍ਰੋਫੈਸ਼ਨਲ ਚੀਜ਼ ਹੈ ਜੋ ਅੱਗੇ ਨਿਕਲਦੀ ਹੈ ਸਪੋਰਟਸ ਵੱਲੋਂ ਵੀ। ਤਾਂ ਇਹ ਇੱਕ ਚੀਜ਼ ਹੈ ਕਿ ਜੋ ਅਸੀਂ ਕਹਿ ਸਕਦੇ ਹਾਂ ਅੱਗੇ ਜਾ ਕੇ।
ਬਿਲਕੁਲ ਆ ਬਿਲਕੁਲ ਸਿਫਤ ਕੌਰ ਨੇ ਪਹਿਲ ਕਦਮੀ ਕੀਤੀ ਹੈ ਕਿ ਮੈਡੀਕਲ ਲਾਈਨ ਨੂੰ ਛੱਡ ਕੇ ਗੇਮਸ ਦੇ ਵੱਲ ਇੰਟਰਸਟ ਬਣਾ ਕੇ ਪਾਰਟੀਸਪੇਟ ਕੀਤਾ ਹੈ ਔਰ ਇਸੇ ਨੂੰ ਲੈ ਕੇ ਪੰਜਾਬ ਸਰਕਾਰ ਦੀ ਵੀ ਇੱਕ ਖੇਡ ਜਗਤ ਦੇ ਵਿੱਚ ਪਹਿਲ ਕਦਮੀ ਜਾਪਦੀ ਹੈ ਕਿ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਇਨਾਮ ਰਾਸ਼ੀ ਦਿੱਤੀ ਗਈ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।